ਲੁਧਿਆਣੇ ਤੋਂ ਸਾਬਕਾ ਵਿਧਾਇਕ ਅਤੇ ਮੰਤਰੀ ਰਹਿ ਚੁੱਕੇ Bharat Bhushan Ashu ਨੂੰ E D ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਵੱਡੀ ਖਬਰ ਆ ਰਹੀ ਹੈ ਇਸ ਵਕਤ ਲੁਧਿਆਣੇ ਤੋਂ, ਜਿੱਥੇ ਕਿ E D ਦੇ ਵੱਲੋਂ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਪਹਿਲਾਂ Bharat Bhushan Ashu ਦੇ ਜੋ ਧਰਮ ਪਤਨੀ ਨੇ ਉਹ ਸਾਹਮਣੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲਾਂ ਦੇ ਉੱਤੇ ਜੋ ਸਪਸ਼ਟੀਕਰਨ ਦਿੱਤਾ ਜਾਂਦਾ ਤੇ ਇਹਨਾਂ ਨੂੰ ਅਫਵਾਹ ਕਿਹਾ ਜਾਂਦਾ। ਠੀਕ ਕੁਝ ਦਿਨਾਂ ਬਾਅਦ ਹੀ ਜੋ E D ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਇਹਨਾਂ ਗੱਲਾਂ ਦੇ ਉੱਤੇ ਮੋਹਰ ਲੱਗ ਜਾਂਦੀ ਹੈ, ਯਾਨੀ ਕਿ E D ਦੇ ਵੱਲੋਂ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਜੋ ਕਿ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈ, ਬੁਲਾਉਣ ਤੋਂ ਬਾਅਦ ਰਿਮਾਂਡ ਦੀ ਤਿਆਰੀ ਕੀਤੀ ਜਾ ਰਹੀ ਹੈ, ਯਾਨੀ ਕਿ ਰਿਮਾਂਡ ਮੰਗਣ ਦੀ ਸਲਾਹ ਦੇ ਵਿੱਚ ਹੈ ਈਡੀ। ਈਡੀ ਦੇ ਵੱਲੋਂ Jalandhar ਵਿਖੇ ਹੈੱਡਕੁਆਟਰ ਦੇ ਵਿੱਚ Bharat Bhushan Ashu ਨੂੰ ਸਵਾਲ ਅਤੇ ਜਵਾਬ ਦੇ ਲਈ ਬੁਲਾਇਆ ਗਿਆ ਹੈ ਤੇ ਉੱਥੇ ਜਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਦੌਰਾਨ E D ਹੈ ਜੋ ਰਿਮਾਂਡ ਵੀ ਮੰਗੇਗੀ। ਸੋ ਕਥਿਤ ਘੋਟਾਲਾ, ਟਰਾਂਸਪੋਰਟ ਘੋਟਾਲਾ ਕਿਹਾ ਜਾ ਰਿਹਾ ਹੈ, ਜਿਸ ਬਾਰੇ ਜਾਣਕਾਰੀ ਹੈ ਜੋ ਫਿਲਹਾਲ ਸਾਹਮਣੇ ਆ ਰਹੀ ਹੈ ਕਿ ਇਸ ਘੋਟਾਲੇ ਦੇ ਲਈ, ਜੋ ਟਰਾਂਸਪੋਰਟ ਘੋਟਾਲੇ ਦੇ ਲਈ ਉਹਨਾਂ ਨੂੰ ਬੁਲਾਇਆ ਗਿਆ ਤੇ ਸਵਾਲ ਹੈ ਜੋ ਉਹਨਾਂ ਤੋਂ ਪੁੱਛੇ ਜਾਣਗੇ। ਸੋ ਇਸ ਦੇ ਨਾਲ ਨਾਲ ਰਿਮਾਂਡ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਰਿਮਾਂਡ ਲੈਣ ਦੀ ਸਲਾਹ 'ਚ ਵੀ ਹੈ E D। ਸੋ ਇਸ ਤੋਂ ਬਾਅਦ ਦੱਸ ਦਈਏ ਕਿ ਜੋ Bharat Bhushan Ashu ਨੇ ਪੰਜਾਬ ਦੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਪਾਰਟੀ ਦੇ ਵੱਡੇ ਆਗੂ ਨੇ, ਲੁਧਿਆਣੇ ਤੋਂ ਵਿਧਾਇਕ ਨੇ ਵਿਧਾਇਕ ਨੇ ਵਿਧਾਇਕ ਰਹਿ ਚੁੱਕੇ ਨੇ, ਐਕਸ ਵਿਧਾਇਕ ਨੇ ਲੁਧਿਆਣੇ ਤੋਂ। ਸੋ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀ ਜਿਨ੍ਹਾਂ ਦਾ ਨਾਮ ਇੱਕ ਕਥਿਤ ਟਰਾਂਸਪੋਰਟ ਘੋਟਾਲੇ ਦੇ ਵਿੱਚ ਆਉਂਦਾ ਹੈ, E D ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੇ ਲਈ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ Jalandhar ਵਿਖੇ ਹੈੱਡਕੁਆਟਰ ਲੈ ਜਾਇਆ ਜਾਂਦਾ ਹੈ ਤੇ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਜਲਦ ਹੀ ਜੋ ਇਹ ਸਪਸ਼ਟ ਹੋ ਜਾਵੇਗਾ ਕਿ ਅਗਲੀ E D ਦੀ ਕਾਰਵਾਈ ਕੀ ਹੋਵੇਗੀ। ਸੋ ਫਿਲਹਾਲ E D ਦੇ ਵੱਲੋਂ ਰਿਮਾਂਡ ਦਾ ਕਿਹਾ ਜਾ ਰਿਹਾ ਹੈ, ਖਬਰ ਆ ਰਹੀ ਹੈ ਸਾਹਮਣੇ ਕਿ E D ਦੇ ਵੱਲੋਂ ਰਿਮਾਂਡ ਮੰਗਿਆ ਜਾ ਰਿਹਾ ਹੈ, ਜੋ ਕਿ ਜੋ ਇਸ ਵਕਤ Bharat Bhushan Ashu ਹੈ ਉਹਨਾਂ ਤੋਂ ਸਵਾਲ ਜਵਾਬ ਕਰਨ ਦੇ ਲਈ, ਇਸ ਘੋਟਾਲੇ ਬਾਰੇ ਜਾਣਕਾਰੀ ਹੈ ਪੂਰੀ ਹਾਸਲ ਕਰਨ ਦੇ ਲਈ ਇਹ ਪੂਰੀ ਕਾਰਵਾਈ ਹੈ E D ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਲੁਧਿਆਣੇ ਤੋਂ ਸਾਬਕਾ ਵਿਧਾਇਕ ਅਤੇ ਮੰਤਰੀ ਰਹਿ ਚੁੱਕੇ Bharat Bhushan Ashu ਨੂੰ E D ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਵੱਡੀ ਖਬਰ ਆ ਰਹੀ ਹੈ ਇਸ ਵਕਤ ਲੁਧਿਆਣੇ ਤੋਂ, ਜਿੱਥੇ ਕਿ E D ਦੇ ਵੱਲੋਂ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਤੋਂ ਪਹਿਲਾਂ Bharat Bhushan Ashu ਦੇ ਜੋ ਧਰਮ ਪਤਨੀ ਨੇ ਉਹ ਸਾਹਮਣੇ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਇਹ ਗੱਲਾਂ ਦੇ ਉੱਤੇ ਜੋ ਸਪਸ਼ਟੀਕਰਨ ਦਿੱਤਾ ਜਾਂਦਾ ਤੇ ਇਹਨਾਂ ਨੂੰ ਅਫਵਾਹ ਕਿਹਾ ਜਾਂਦਾ। ਠੀਕ ਕੁਝ ਦਿਨਾਂ ਬਾਅਦ ਹੀ ਜੋ E D ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਇਹਨਾਂ ਗੱਲਾਂ ਦੇ ਉੱਤੇ ਮੋਹਰ ਲੱਗ ਜਾਂਦੀ ਹੈ, ਯਾਨੀ ਕਿ E D ਦੇ ਵੱਲੋਂ Bharat Bhushan Ashu ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਜੋ ਕਿ ਪੁੱਛਗਿੱਛ ਦੇ ਲਈ ਬੁਲਾਇਆ ਗਿਆ ਹੈ, ਬੁਲਾਉਣ ਤੋਂ ਬਾਅਦ ਰਿਮਾਂਡ ਦੀ ਤਿਆਰੀ ਕੀਤੀ ਜਾ ਰਹੀ ਹੈ, ਯਾਨੀ ਕਿ ਰਿਮਾਂਡ ਮੰਗਣ ਦੀ ਸਲਾਹ ਦੇ ਵਿੱਚ ਹੈ ਈਡੀ। ਈਡੀ ਦੇ ਵੱਲੋਂ Jalandhar ਵਿਖੇ ਹੈੱਡਕੁਆਟਰ ਦੇ ਵਿੱਚ Bharat Bhushan Ashu ਨੂੰ ਸਵਾਲ ਅਤੇ ਜਵਾਬ ਦੇ ਲਈ ਬੁਲਾਇਆ ਗਿਆ ਹੈ ਤੇ ਉੱਥੇ ਜਾ ਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਦੌਰਾਨ ਈਡੀ ਹੈ ਜੋ ਰਿਮਾਂਡ ਵੀ ਮੰਗੇਗੀ। ਸੋ ਕਥਿਤ ਘੋਟਾਲਾ, ਟਰਾਂਸਪੋਰਟ ਘੋਟਾਲਾ ਕਿਹਾ ਜਾ ਰਿਹਾ ਹੈ, ਜਿਸ ਬਾਰੇ ਜਾਣਕਾਰੀ ਹੈ ਜੋ ਫਿਲਹਾਲ ਸਾਹਮਣੇ ਆ ਰਹੀ ਹੈ ਕਿ ਇਸ ਘੋਟਾਲੇ ਦੇ ਲਈ, ਜੋ ਟਰਾਂਸਪੋਰਟ ਘੋਟਾਲੇ ਦੇ ਲਈ ਉਹਨਾਂ ਨੂੰ ਬੁਲਾਇਆ ਗਿਆ ਤੇ ਸਵਾਲ ਹੈ ਜੋ ਉਹਨਾਂ ਤੋਂ ਪੁੱਛੇ ਜਾਣਗੇ। ਸੋ ਇਸ ਦੇ ਨਾਲ ਨਾਲ ਰਿਮਾਂਡ ਦੀ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਰਿਮਾਂਡ ਲੈਣ ਦੀ ਸਲਾਹ 'ਚ ਵੀ ਹੈ ਈਡੀ। ਸੋ ਇਸ ਤੋਂ ਬਾਅਦ ਦੱਸ ਦਈਏ ਕਿ ਜੋ Bharat Bhushan Ashu ਨੇ, ਪੰਜਾਬ ਦੇ ਸਾਬਕਾ ਮੰਤਰੀ ਰਹਿ ਚੁੱਕੇ ਨੇ, ਕਾਂਗਰਸ ਪਾਰਟੀ ਦੇ ਵੱਡੇ ਆਗੂ ਨੇ, ਲੁਧਿਆਣੇ ਤੋਂ ਵਿਧਾਇਕ ਨੇ ਵਿਧਾਇਕ ਨੇ ਵਿਧਾਇਕ ਰਹਿ ਚੁੱਕੇ ਨੇ, ਐਕਸ ਵਿਧਾਇਕ ਨੇ ਲੁਧਿਆਣੇ ਤੋਂ। ਸੋ ਸਾਬਕਾ ਵਿਧਾਇਕ ਅਤੇ ਸਾਬਕਾ ਮੰਤਰੀ, ਜਿਨ੍ਹਾਂ ਦਾ ਨਾਮ ਇੱਕ ਕਥਿਤ ਟਰਾਂਸਪੋਰਟ ਘੋਟਾਲੇ ਦੇ ਵਿੱਚ ਆਉਂਦਾ ਹੈ, ਈਡੀ ਦੇ ਵੱਲੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈਣ ਦੇ ਲਈ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਅਤੇ ਉਹਨਾਂ ਨੂੰ ਜਲੰਧਰ ਵਿਖੇ ਹੈੱਡਕੁਆਟਰ ਲੈ ਜਾਇਆ ਜਾਂਦਾ ਹੈ ਤੇ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਜਲਦ ਹੀ ਜੋ ਇਹ ਸਪਸ਼ਟ ਹੋ ਜਾਵੇਗਾ ਕਿ ਅਗਲੀ ਈਡੀ ਦੀ ਕਾਰਵਾਈ ਕੀ ਹੋਵੇਗੀ। ਸੋ ਫਿਲਹਾਲ ਈਡੀ ਦੇ ਵੱਲੋਂ ਰਿਮਾਂਡ ਦਾ ਕਿਹਾ ਜਾ ਰਿਹਾ ਹੈ, ਖਬਰ ਆ ਰਹੀ ਹੈ ਸਾਹਮਣੇ ਕਿ ਈਡੀ ਦੇ ਵੱਲੋਂ ਰਿਮਾਂਡ ਮੰਗਿਆ ਜਾ ਰਿਹਾ ਹੈ, ਜੋ ਕਿ ਜੋ ਇਸ ਵਕਤ Bharat Bhushan Ashu ਹੈ, ਉਹਨਾਂ ਤੋਂ ਸਵਾਲ ਜਵਾਬ ਕਰਨ ਦੇ ਲਈ, ਇਸ ਘੋਟਾਲੇ ਬਾਰੇ ਜਾਣਕਾਰੀ ਹੈ ਪੂਰੀ ਹਾਸਲ ਕਰਨ ਦੇ ਲਈ ਇਹ ਪੂਰੀ ਕਾਰਵਾਈ ਈਡੀ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ।